ਇਹ ਮਤਲਬ ਆਪਾਂ ਵਿਲਾ ਟਾਈਪ ਦੀ ਲੁੱਕ ਬਣਾਈ ਹੋਈ ਹੈ, ਬਹੁਤ ਘੱਟ ਦੇਖਣ ਨੂੰ ਮਿਲਦੇ ਆ ਇਹ ਚੀਜ਼ ਅੱਜ ਕੱਲ੍ਹ।
ਇਹ ਤੁਸੀਂ ਬਾਈ ਹੋਰੀ ਮੌਜੂਦ ਨੇ। ਜ਼ਿਆਦਾ ਕਰਨਾਟਕਾ ਵੱਲ ਉਧਰ ਥੋੜੇ ਡਿਜ਼ਾਈਨ ਜ਼ਿਆਦਾ ਹੁੰਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਚੀਜ਼ ਇਹਦੇ 'ਚ ਰੈਡੀਮੇਡ ਯੂਜ਼ ਨਹੀਂ ਕੀਤੀ, ਸਾਰੀ ਆਪਣੇ ਹੱਥ ਦੀ ਕਲਾ ਹੈਗੀ।
ਅਸੀਂ ਇਹਨੂੰ ਫਰੰਟ ਐਸਾ ਬਣਾ ਦਿਆਂਗੇ ਕਿ ਇੱਥੇ ਨੇੜੇ ਤੇੜੇ ਨਹੀਂ ਮਕਾਨ ਨਹੀਂ ਹੋਣਾ। ਸਾਰਾ ਕੁਝ ਇਹਨਾਂ ਨੇ ਮਿਸਤਰੀਆਂ ਨੇ ਖੁਦ ਆਪਦੇ ਹੱਥੀਂ ਤਿਆਰ ਕਰਕੇ, ਸਾਨੂੰ ਕੁਝ ਵੀ ਬਾਹਰੋਂ ਨਹੀਂ ਮੰਗਵਾਉਣਾ ਪਿਆ।
ਠੀਕ ਹੈ ਜੀ। ਚੌੜਾਈ ਕਿੰਨੀ ਹੋਊ ਇਹਦੀ?
ਇਹਦੀ ਚੌੜਾਈ ਵੈਸੇ ਵੀਰੇ ਮਤਲਬ ਤੇਈ ਕੁ ਫੁੱਟ ਹੈਗਾ, ਬਾਈ ਤੇਈ ਫੁੱਟ, ਤੇ ਆਪਣਾ ਪੋਰਚ ਦੇ ਉੱਪਰ ਸਟੋਰ ਬਣਾ।
ਇੱਕ ਸੋਲਾਂ ਸੌ ਸਕੁਅਰ ਫੁੱਟ ਏਰੀਏ ਨੂੰ ਇੰਨਾ ਸੋਹਣਾ ਤਰੀਕੇ ਨਾਲ ਰੈਨੋਵੇਟ ਕੀਤਾ ਜੀ, ਤੁਸੀਂ ਦੇਖ ਰਹੇ ਹੋ। ਇਹਨੂੰ ਲੁੱਕ ਦਿੱਤੀ ਹੈ ਇੱਕ ਵਿਲਾ ਟਾਈਪ, ਜਿੱਦਾਂ ਕਿ ਆਪਾਂ ਕਹਿ ਸਕਦੇ ਇੱਕ ਨਿਓ ਕਲਾਸਿਕ ਲੁੱਕ ਕਹਿ ਸਕਦੇ ਹਾਂ, ਤੇ ਬਹੁਤ ਸੋਹਣਾ ਤੁਸੀਂ ਦੇਖ ਰਹੇ ਹੋ। ਤੇ ਇਹਦੇ 'ਚ ਇੱਕ ਚੀਜ਼ ਹੋਰ ਹੈ, ਇਹਦੇ 'ਚ ਕੋਈ ਚੀਜ਼ ਵੀ ਰੈਡੀਮੇਡ ਨਹੀਂ ਯੂਜ਼ ਕੀਤੀ, ਸਾਰੀ ਇਹ ਆਪਣੇ ਠੇਕੇਦਾਰ ਭਰਾ ਦੇ ਹੱਥ ਦੀ ਕਲਾ ਹੈਗੀ, ਜਿਹੜਾ ਤੁਸੀਂ ਦੇਖ ਰਹੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ, ਨਿਓ ਕਲਾਸਿਕ ਲੁੱਕ ਜਾਂ ਆਪਾਂ ਵਿਲਾ ਟਾਈਪ ਲੁੱਕ ਕਹਿ ਸਕਦੇ ਹਾਂ ਇਸ ਘਰ ਦੀ। ਤੇ ਇਹ ਜੀ ਪੰਦਰਾਂ ਤੋਂ ਲੈ ਕੇ ਵੀਹ ਸਾਲ ਪੁਰਾਣਾ ਘਰ ਸੀਗਾ। ਅੰਦਰੋਂ ਤੁਹਾਨੂੰ ਸਾਰਾ ਦਿਖਾਵਾਂਗੇ ਕਿੰਨਾ ਏਰੀਆ ਸੀ ਤੇ ਕਿੰਨਾ ਏਰੀਆ ਇਹਦੇ ਚ ਨਵਾਂ ਐਡ ਕੀਤਾ। ਆਪਣੇ ਨਾਲ ਮੌਜੂਦ ਨੇ ਠੇਕੇਦਾਰ ਭਰਾ ਤੇ ਬਾਈ ਹੋਰੀ ਜੋ ਮਾਲਕ ਨੇਗੇ ਘਰ ਦੇ, ਤੇ ਬਾਈ ਜੋ ਆਰਕੀਟੈਕਟ ਭਰਾ ਨੇ, ਡਿਜ਼ਾਈਨਰ ਨੇਗੇ, ਤੇ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਤੇ ਬਾਹਰੋਂ ਤੁਸੀਂ ਫਰੰਟ ਦੇਖੋ ਜੀ, ਬਹੁਤ ਸੋਹਣਾ ਦਿੱਤਾ ਹੋਇਆ ਹੈ, ਤੇ ਅੰਦਰ ਤੋਂ ਵੀ ਸਾਰਾ ਘਰ ਆਪਾਂ ਦਿਖਾਵਾਂਗੇ, ਪਰ ਤੁਸੀਂ ਬਾਹਰੋਂ ਡਿਜ਼ਾਈਨ ਦੇਖੋ। ਇੱਕ ਖਾਸੀਅਤ ਹੋਰ ਹੈ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ 'ਚ ਜਿਹੜਾ ਡਿਜ਼ਾਈਨ ਹੈ, ਬਾਹਰੋਂ ਬਾਈ ਨੇ ਜਿਵੇਂ ਡਿਜ਼ਾਈਨ ਕੀਤਾ ਹੂਬਹੂ ਸੇਮ ਬਾਈ ਹੋਰਾਂ ਨੇ ਉਦਾਂ ਹੀ ਬਣਾਤਾ। ਕੋਈ ਵੀ ਚੀਜ਼ ਇਹਦੇ 'ਚ ਰੈਡੀਮੇਡ ਯੂਜ਼ ਨਹੀਂ ਕੀਤੀ, ਸਾਰੀ ਆਪਣੇ ਹੱਥ ਦੀ ਕਲਾ ਹੈਗੀ। ਤੇ ਜਿੰਨੀ ਵੀ ਬਰੀਕੀ ਦੇ ਵਿੱਚ ਜਾਲੀ ਤੋਂ ਲਾ ਕੇ ਆਹ ਚੀਜ਼ਾਂ ਲਾ ਕੇ, ਤੇ ਸਾਰੀ ਗੱਲਬਾਤ ਕਰਾਂਗੇ ਕਿੰਨੇ ਟਾਈਮ ਦੇ ਵਿੱਚ ਇਹ ਬਣ ਗਿਆ। ਤੇ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਇੱਕ ਤਾਂ ਤੁਸੀਂ ਦੱਸੋ ਪਹਿਲਾਂ ਆਪਾਂ ਨੂੰ ਵੀ ਜਦੋਂ ਆਪਾਂ ਘਰ ਬਣਾਉਣਾ ਹਨਾ, ਤੁਸੀਂ ਮੰਨ ਕੇ ਚਲੋ ਕਹਿੰਦੇ ਵੀ ਪੰਦਰਾਂ ਕੁ ਸਾਲ, ਆਪਾਂ ਆਫ the camera ਗੱਲ ਕੀਤੀ, ਪੰਦਰਾਂ ਕੁ ਸਾਲ ਪਹਿਲਾਂ ਦਾ ਆਪਣਾ ਘਰ ਬਣਿਆ ਹੋਇਆ।
ਹਾਂਜੀ ਹਾਂਜੀ।
ਤੁਸੀਂ ਜਦੋਂ ਇਹਨੂੰ ਆਹ ਲੁੱਕ ਦੇਣੀ ਸੀ, ਇੱਕ ਵਾਰੀ ਬੰਦਾ ਸੋਚਦਾ ਵੀ ਇਹਦੇ 'ਚ ਕੁਛ ਏਰੀਆ ਐਡ ਕਰਾਂਗੇ, ਵੀ ਉਹੀ ਘਰ ਰੱਖ ਲਈਏ, ਜਾਂ ਇਹ ਤਾਂ ਹੈ ਨਹੀਂ ਵੀ ਤੁਸੀਂ ਬਾਹਰੋਂ ਜੋੜ ਦਿਓ, ਬਾਅਦ 'ਚ ਉਹਨੂੰ ਢਾਹ ਕੇ ਬਣਾਈ ਚਲੋ ਅੰਦਰੋਂ।
ਹਾਂਜੀ
ਤੇ ਇੱਥੇ ਬਾਈ ਇਹਦੇ ਬਾਰੇ ਦੱਸੋ ਕੀ ਗੱਲ, ਜਦੋਂ ਵੀ ਤੁਸੀਂ ਪਹਿਲਾਂ ਰਾਏ ਕੀਤੀ ਘਰ ਬਣਾਉਣ ਵੇਲੇ।
ਹਾਂਜੀ। ਬਾਈ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਸਾਡਾ ਇਹ ਮਕਾਨ ਸੀ ਬਹੁਤ ਪੁਰਾਣਾ, ਨਵੀਂ ਲੁੱਕ ਦੇਣ ਵਾਸਤੇ ਬਾਈ ਬਲਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਤੇ ਔਰ ਬਿਹਾਰਾ ਸਿੰਘ ਮਿਸਤਰੀ ਸਾਡੇ ਨਜ਼ਦੀਕ ਹੀ ਨੇ, ਠੇਕੇਦਾਰ ਸਾਹਿਬ, ਇਹਨਾਂ ਨਾਲ ਗੱਲ ਕੀਤੀ, ਮੈਂ ਇਹਨਾਂ ਨੂੰ ਕੋਈ ਨਿਊ ਲੁੱਕ ਦਿਓ ਤੇ ਪੁਰਾਣਾ ਮਕਾਨ ਸਾਡਾ ਢਾਹ ਦਿਓ।
ਹਾਂਜੀ, ਠੀਕ ਹੈ ਬਾਈ। ਹਾਂਜੀ ਬਾਈ, ਠੀਕ ਹੈ ਜੀ। ਠੀਕ ਹੈ ਜੀ।
ਇਹ ਕਹਿੰਦੇ ਨਹੀਂ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਜਦੋਂ ਆ ਕੇ ਦੇਖਿਆ ਇਹਨਾਂ ਨੇ, ਕਹਿੰਦੇ ਪੁਰਾਣਾ ਮਕਾਨ ਤੇਰਾ ਬਹੁਤ ਵਧੀਆ ਪਿਆ ਤੇ ਅਸੀਂ ਇਹਨੂੰ ਫਰੰਟ ਐਸਾ ਬਣਾ ਦਿਆਂਗੇ ਕਿ ਇੱਥੇ ਨੇੜੇ ਤੇੜੇ ਨਹੀਂ ਮਕਾਨ ਨਹੀਂ ਹੋਣਾ।
ਬਿਲਕੁਲ ਬਾਈ, ਡਿਜ਼ਾਈਨ ਆਪਾਂ ਦੇਖ ਰਹੇ ਹਾਂ, ਕੋਈ ਐਦਾਂ ਦਾ ਡਿਜ਼ਾਈਨ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲੂਗਾ।
ਹਾਂਜੀ।
ਆਪਣੇ ਤੁਸੀਂ ਇੰਸਟਾਗ੍ਰਾਮ ਪੇਜ ਤੇ ਜਿਹੜੀ ਰੋਜ਼ ਦੀਆਂ ਵੀਡੀਓ ਦੇਖਦੇ ਹੋ, ਤੁਹਾਨੂੰ ਐਦਾਂ ਦਾ ਡਿਜ਼ਾਈਨ ਬਹੁਤ ਘੱਟ ਮਿਲੂਗਾ। ਬਹੁਤ ਸੋਹਣੀ ਲੁੱਕ ਦਿੱਤੀ ਹੈ। ਅੱਛਾ ਬਾਈ ਜੀ, ਅੱਗੇ ਜੀ।
ਅੱਗੇ ਬਾਈ ਬਲਜਿੰਦਰ ਸਿੰਘ ਨੇ ਮੈਨੂੰ ਕਈ ਡਿਜ਼ਾਈਨ ਦਿਖਾਏ ਸੀਗੇ ਜੀ।
ਠੀਕ ਹੈ ਜੀ।
ਤਕਰੀਬਨ ਇਹ ਮੇਰੇ ਮੁੰਡਾ ਬਾਹਰ ਆ ਜੀ ਕੈਨੇਡਾ ਵਿੱਚ, ਉਹਨਾਂ ਨੇ ਡਿਜ਼ਾਈਨ ਪਾਸ ਕਰਤਾ ਜੀ ਤੇ ਕਹਿੰਦੇ ਆ ਲੁੱਕ ਦੇ ਦਿਓ।
ਹਾਂਜੀ, ਠੀਕ ਹੈ ਜੀ। ਤੇ
ਉਸ ਤੋਂ ਬਾਅਦ ਸਾਰਾ ਕੁਝ ਇਹਨਾਂ ਨੇ ਮਿਸਤਰੀਆਂ ਨੇ ਖੁਦ ਆਪਦੇ ਹੱਥੀਂ ਤਿਆਰ ਕਰਕੇ, ਸਾਨੂੰ ਕੁਝ ਵੀ ਬਾਹਰੋਂ ਨਹੀਂ ਮੰਗਵਾਉਣਾ ਪਿਆ, ਸਾਰਾ ਕੁਝ ਆਪੇ ਕਰਿਆ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਕਹਿਣ ਦਾ ਮਤਲਬ ਵੀ ਜਿਹੜਾ ਇੱਥੇ ਕੰਮ ਹੋਇਆ ਜੀ ਸਾਰਾ ਇਹਦਾ, ਆਹ ਜਾਲੀਆਂ ਤੋਂ ਲਾ ਕੇ ਜੋ ਵੀ ਉੱਪਰ ਡਿਜ਼ਾਈਨਿੰਗ ਹੈਗੀ, ਫਰੰਟ ਤੇ ਜਿੰਨਾ ਵੀ ਕੰਮ ਹੋਇਆ, ਸਾਰਾ ਇਹਨਾਂ ਨੇ ਆਪ ਹੀ ਕੀਤਾ, ਕੋਈ ਚੀਜ਼ ਨਹੀਂ ਲਿਆ ਕੇ ਯੂਜ਼ ਕੀਤੀ।
ਹਾਂਜੀ ਹਾਂਜੀ ਹਾਂਜੀ, ਸਾਰਾ ਇਹਨਾਂ ਨੇ ਆਪ ਹੱਥੀਂ ਕੀਤਾ ਜੀ, ਸਾਡਾ ਕੁਛ ਕੁਛ ਨਹੀਂ ਬਾਹਰੋਂ ਮੰਗਾਈ, ਇਕੱਲਾ ਸੀਮਿੰਟ, ਬਜਰੀ, ਬਰੇਤੀ, ਸਰੀਆ ਹੀ ਮੰਗਾਇਆ ਜੀ ਇਹਨਾਂ ਨੇ।
ਠੀਕ ਹੈ ਜੀ, ਚਲੋ ਉਹ ਤਾਂ ਹੁੰਦਾ ਹੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਬਾਕੀ ਕੁਛ ਨਹੀਂ ਇਹਨਾਂ ਨੇ ਕੀਤਾ।
ਤੇ ਆਪਾਂ ਅੰਦਰ ਜਾ ਕੇ ਡਿਜ਼ਾਈਨ ਦਿਖਾਵਾਂਗੇ ਜੀ ਇੱਕ ਵਾਰੀ ਬਾਹਰੋਂ, ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹਨਾਂ ਬਾਈ ਠੇਕੇਦਾਰ ਭਰਾ ਨਾਲ ਵੀ ਗੱਲਬਾਤ ਕਰਾਂਗੇ। ਆਪਾਂ ਨੂੰ ਜੀ ਕੋਠੀਆਂ ਦਾ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਜੀ ਸਾਨੂੰ ਤਾਂ ਜੀ ਬਹੁਤ ਸਾਲ ਹੋ ਗਏ ਜੀ, ਮਤਲਬ ਪੰਦਰਾਂ ਵੀਹ ਸਾਲ ਤਾਂ ਹੋ ਗਏ ਹੋਣਗੇ ਚੱਲਦੇ ਨੂੰ ਜੀ।
ਕਿੰਨੇ ਕੁ ਸਾਲ ਜੀ ਲਗਭਗ? ਅੱਛਾ ਜੀ, ਵੀਹ ਸਾਲ ਤੁਹਾਨੂੰ ਕੋਠੀਆਂ ਬਣਾ।
ਬਾਕੀ ਗੁਰਦੁਆਰਾ ਦਾ ਕੰਮ ਬਹੁਤ ਕਰਦਾ ਜੀ ਮੈਂ, ਗੁਰੂ ਘਰਾਂ ਦਾ ਹੀ ਕੰਮ ਹੀ ਕਰਦਾ, ਗੁੰਮਟਾਂ ਦੇ ਕੰਮ ਜੀ।
ਕਾਹਦਾ ਜੀ? ਗੁਰੂ ਘਰਾਂ ਦਾ ਕੰਮ ਹੈ। ਜਿਹੜੀਆਂ ਤੁਸੀਂ ਬਰੀਕੀ ਨਾਲ ਕੰਮ ਕੀਤਾ ਹੋਇਆ ਜੀ, ਇਹ ਇੱਥੋਂ ਹਾਂ ਇੱਥੋਂ ਪਤਾ ਲੱਗਦਾ ਵੀ ਤੁਸੀਂ ਨਾ ਬਹੁਤ ਬਰੀਕੀ ਨਾਲ, ਕਿਉਂਕਿ ਗੁਰੂ ਘਰਾਂ ਦੇ ਵਿੱਚ ਬਹੁਤ ਡਿਜ਼ਾਈਨਿੰਗ ਦੇਣੀ ਹੁੰਦੀ ਆ ਆਪਾਂ
ਇਹ ਸਾਰਾ। ਹਾਂਜੀ ਹਾਂਜੀ, ਨਹੀਂ ਬਹੁਤ, ਹਾਂਜੀ ਹਾਂਜੀ।
ਬਾਈ ਤੁਸੀਂ ਡਿਜ਼ਾਈਨ ਕੀ?
ਬਾਹਰ ਤੋਂ ਹਨਾ। ਕੀਤਾ ਇਹ ਘਰ ਤੇ ਤੁਸੀਂ ਬਾਹਰੋਂ ਵੀ ਤੁਸੀਂ ਡਿਜ਼ਾਈਨਿੰਗ ਕੀਤੀ ਹੈ, ਜਿਹੜਾ ਅੰਦਰੋਂ ਕੋਈ ਪਾਰਟੀਸ਼ਨ ਵਗੈਰਾ ਕਰਨੀ ਸੀ ਉਹ ਵੀ ਤੁਸੀਂ ਦੱਸਿਆ ਹੋਣਾ ਬਾਈ ਉਹਨਾਂ ਨੂੰ ਵੀ ਕੀ ਕਰਨੀ ਹੈ ਨਾ, ਉਹ ਜ਼ਰੂਰ ਦੱਸੋ ਬਾਈ।
ਹਾਂਜੀ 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 ਵੀਰੇ, ਇੱਥੇ ਨਾ ਇਹਨਾਂ ਦਾ ਟੇਪਰ ਸੀ ਐਵੇਂ ਗੇਟ ਆ ਵੀ ਕਾਰਨਰ ਲੋਟ ਸੀਗਾ, ਮਤਲਬ ਦਰਵਾਜ਼ਾ ਹੈ ਨਹੀਂ ਸੀਗਾ ਇੱਥੇ।
ਠੀਕ ਹੈ ਜੀ। ਅੱਛਾ ਜੀ,
ਸੀ ਮੰਨ ਲਓ ਡਰਾਈਨ ਹੁੰਦੇ ਜੋ ਬਾਹਰੋਂ ਐਂਟਰੀ ਵਾਸਤੇ ਵੀ ਆਪਾਂ ਨੇ ਨਾ ਦਰਵਾਜ਼ਾ ਦਿੱਤਾ ਇੱਥੇ, ਵੀ ਕੋਈ ਬੰਦਾ ਬਾਹਰੋਂ ਆਉਂਦਾ ਗਾ ਉਹਦੀ ਇੱਥੇ ਐਂਟਰੀ ਹੋ ਜਾਂਦੀ, ਵੀ ਲੋਬੀ 'ਚ ਨਹੀਂ ਬੰਦਾ ਜਾਂਦਾ ਅੱਗੇ।
ਠੀਕ ਹੈ।
ਹਾਂ ਜੀ ਹਾਂ, ਇਹ ਇੱਥੋਂ ਟੇਪਰ ਮੰਨ ਲਓ ਟੇਪਰ ਸੀਗਾ ਸਿਰਫ ਵੀ ਗੇ।
ਅੱਛਾ, ਠੀਕ ਠੀਕ ਹੈ, ਠੀਕ ਹੈ। ਇੱਥੇ ਦਰਵਾਜ਼ਾ ਬਾਅਦ ਚ ਦਿੱਤਾ
ਹਾਂਜੀ ਹਾਂਜੀ, ਦਰਵਾਜ਼ਾ ਬਾਅਦ 'ਚ ਦਿੱਤਾ ਇਹ ਆਪਾਂ ਨੇ।
ਤੇ ਇਹ ਬਾਈ ਪੋਰਚ ਇੱਦਾਂ ਹੀ ਬਣਿਆ ਹੋਇਆ ਸੀ, ਇਹ ਉੱਪਰ ਸੀ।
ਹਾਂਜੀ ਹਾਂਜੀ, ਪੋਰਚ ਇੰਨੇ ਸੀਗੇ ਆਪਾਂ ਸਾਰੇ ਨੂੰ ਨਾ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਆਪਾਂ ਜਿਹੜਾ ਡਿਜ਼ਾਈਨ ਪਹਿਲਾਂ ਬਣਿਆ ਹੋਇਆ ਸੀ, ਇੱਕ ਤੁਹਾਨੂੰ ਹੋਰ ਦੱਸ ਦਈਏ, ਉਹਦੀ ਨਾਲ ਆਪਾਂ ਫੋਟੋ ਲਾਵਾਂਗੇ ਥੰਬਨੇਲ ਤੇ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ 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 ਹਾਂਜੀ
ਤੇ ਜਿਹੜੇ ਵੀ ਭਰਾ ਕਿਉਂਕਿ ਇੱਕ ਇਮੇਜਿਨ ਕਰ ਪਾਉਂਦੇ ਆ ਉਹਨੂੰ ਦੇਖ ਕੇ ਬਾਈ ਵੀ ਇਹ ਪਹਿਲਾਂ ਕਿੱਦਾਂ ਸੀ ਤੇ ਹੁਣ ਕਿੱਦਾਂ ਬਣ ਗਿਆ।
ਹਾਂਜੀ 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 ਇਹ ਨਾ।
ਕਈ ਵਾਰੀ ਬੰਦੇ ਨੇ ਇੱਕ ਮਕਾਨ ਡੈਕੋਰੇਟ ਕਰਾਉਣਾ ਹੁੰਦਾ ਤਾਂ ਉਹ ਪਹਿਲਾਂ ਵਾਲਾ ਆਪਦਾ ਦੇਖ ਕੇ ਤਾਂ ਆਰਕੀਟੈਕਟ ਨਾਲ ਗੱਲਬਾਤ ਕਰ ਸਕਦਾ ਵੀ ਇਹ ਇਦਾਂ ਦਾ ਤਾਂ ਇਦਾਂ ਬਣਾ ਦਿਓ।
ਹਾਂਜੀ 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 ਇਹਨਾਂ ਨੇ ਪੁਰਾਣਾ ਸੀ ਮਕਾਨ, ਬਹੁਤ ਜ਼ਿਆਦਾ ਪੁਰਾਣਾ ਸੀਗਾ ਇਹ।
ਅੱਗੇ ਬਾਈ ਫਿਰ। ਹਾਂਜੀ
ਵੈਸੇ ਐਂ ਕਹਿੰਦੇ ਸੀ ਆਪਾਂ ਮੰਨ ਲਓ ਆਪਣੀ ਵਧੀਆ ਲੁੱਕ ਬਣ ਜੇ, ਵੀ ਆਪਣਾ ਕੋਈ ਖਰਚਾ ਵੀ ਨਾ ਬਾਹਲਾ ਹੋਵੇ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਨਾ ਪੁਰਾਣਾ ਮਕਾਨ ਵਧੀਆ ਪਿਆ, ਚਲੋ ਆਪਾਂ ਸਾਰਾ ਦੇਖਿਆ, ਹਾਂ ਹਾਂ ਸਾਰਾ ਕੁਝ ਦੇਖਿਆ, ਸਾਰਾ ਪੂਰਾ ਵਧੀਆ ਪਿਆ ਸੀਗਾ।
ਛੱਤਾਂ ਛੁੱਤਾਂ ਓਕੇ ਤੁਸੀਂ?
ਫਿਰ ਆਪਾਂ ਬਾਹਰੋਂ ਆਪਾਂ ਨੂੰ ਰੈਨੋਵੇਟ ਇਸ ਹਿਸਾਬ ਨਾਲ ਕੀਤਾ ਵੀ ਪੂਰੀ ਘੈਂਟ ਲੁੱਕ ਲੱਗੇ।
ਠੀਕ ਹੈ ਜੀ। ਹਾਂ ਬਾਈ ਇਹ ਤੁਸੀਂ, ਹਾਂਜੀ ਬਹੁਤ ਘੱਟ ਲੁੱਕ ਆ ਬਾਈ ਇਦਾਂ ਦੀ।
ਇਹ ਮੰਨ ਲਓ ਆਪਾਂ ਵਿਲਾ ਟਾਈਪ ਦੀ ਲੁੱਕ ਬਣਾਈ ਹੋਈ ਹੈ ਵੀਰੇ। ਹਾਂਜੀ ਹਾਂਜੀ ਹਾਂ, ਵੀ ਇਹ ਲੁੱਕ ਬਹੁਤ ਆਪਣੇ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਹਾਂ ਜੀ ਹਾਂ, ਇਹ ਮੰਨ ਲਓ ਆਪਣੇ ਘੱਟ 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 ਜਗ੍ਹਾ ਦੇ ਵਿੱਚ ਇਹ ਮੰਨ ਲਓ ਕਲਾਸਿਕਲ ਲੁੱਕ ਅੱਜ ਕੱਲ੍ਹ ਚੱਲ ਰਹੀ ਹੈ।
ਬਿਲਕੁਲ ਬਿਲਕੁਲ। ਬਾਕੀ ਕਲਾਸਿਕ ਲੁੱਕ ਜ਼ਿਆਦਾ ਹੈ ਬਾਈ।
ਚਲੋ ਇਹਦੀ ਚੌੜਾਈ ਵੈਸੇ ਵੀਰੇ ਮਤਲਬ ਤੇਈ ਕੁ ਫੁੱਟ ਹੈਗਾ, ਬਾਈ ਤੇਈ ਫੁੱਟ ਫੁੱਟ ਹਾਂਜੀ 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 ਹਾਂਜੀ
ਚੜਾਈ ਕਿੰਨੀ ਹੋਊ ਇਹਦੀ? ਤੇ ਇੱਕ ਇੱਕ ਬਾਈ ਹੋਰ ਗੱਲ ਹੈ, ਕਿਸੇ ਭਰਾ ਨੇ ਕੋਈ ਨਵਾਂ ਮਕਾਨ ਵੀ ਬਣਾਉਣਾ ਹੈ ਤੇ ਕਈ ਵਾਰੀ ਨਾ ਸ਼ਹਿਰ ਦੇ ਵਿੱਚ ਵੀ ਬਾਈ ਜਗ੍ਹਾ ਤੰਗ ਹੁੰਦੀ ਹੈ, ਜੇ ਕਿਸੇ ਕੋਲੇ ਪਲਾਟ ਹੋਵੇ ਤੇਈ ਬਾਏ ਇਹ ਜਿਵੇਂ ਚਾਲੀ ਕੁ ਕਹਿ ਸਕਦੇ ਆਪਾਂ ਨੂੰ ਹਨਾ ਬਾਈ, ਪੰਤਾਲੀ ਕੁ, ਤੇ ਲੰਮਾ ਤਾਂ ਚਲੋ ਹੁੰਦਾ, ਕਈ ਵਾਰੀ ਨਾ ਫਰੰਟ ਚੌੜਾ ਘੱਟ ਹੁੰਦਾ, ਤਾਂ ਬਾਈ ਤੁਹਾਡੇ ਵੀ ਮਕਾਨ ਦੀ ਇਦਾਂ ਦੀ ਲੁੱਕ ਬਣ ਸਕਦੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਘੱਟ ਜਗ੍ਹਾ ਪਰ। ਹਾਂ, ਚਾਲੀ ਪੰਤਾਲੀ ਕੁ ਫੁੱਟ ਮੰਨ ਲਓ। ਹਾਂਜੀ ਹਾਂ ਹਾਂਜੀ ਹਾਂਜੀ ਬਾਈ ਤੇਈ ਫੁੱਟ ਦੇ ਹੁੰਦੇ ਪਲਾਟ।
ਬਾਈ ਹੋਰਾਂ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਦੇਵਾਂਗੇ ਸਕਰੀਨ ਤੇ।
ਹਾਂਜੀ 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 ਸਰ,
ਤੇ ਬਾਈ ਅੱਗੇ ਹੋਰ ਕੀ ਕੀ ਡਿਜ਼ਾਈਨ ਇਹਦੇ ਚ ਕਿੰਨੇ ਕਮਰੇ ਸੀਗੇ ਉਹ ਵੀ ਆਪਾਂ ਅੱਗੇ ਚੱਲ ਕੇ ਦਿਖਾ ਦਈਏ ਨਾ।
ਇਹ ਇਹਨਾਂ ਦੇ ਬੱਚੇ ਰੂਮ ਹੈਗੇ ਸੀਗੇ ਜੀ, ਮੰਨ ਲਓ ਦੋ ਬੈੱਡਰੂਮ ਨੇਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਇੱਥੇ ਕਿਚਨ ਆ ਗਈ ਆਪਣੀ ਇੱਧਰ।
ਅੱਛਾ ਜੀ।
ਹਾਂਜੀ ਹਾਂ,
ਤੇ ਬਾਈ ਬਹੁਤ ਕਹਿਣ ਦਾ ਮਤਲਬ ਛੋਟੇ ਪਰਿਵਾਰ ਵਾਸਤੇ ਇੱਕ ਬਹੁਤ ਵਧੀਆ ਨਕਸ਼ਾ ਪਹਿਲਾਂ ਤੋਂ ਹੀ ਸੋਹਣਾ ਸੀਗਾ ਬਾਈ ਹਨਾ, ਪੰਦਰਾਂ ਸਾਲ ਪਹਿਲਾਂ ਜੇ ਆਪਾਂ ਦੇਖੀਏ ਜਿਵੇਂ ਹੁਣ ਲੇਟੈਸਟ ਬਣਦੇ ਆ ਉਦਾਂ ਦਾ ਹੀ ਡਿਜ਼ਾਈਨ ਬਣਾਇਆ ਹੋਇਆ ਸੀ।
ਇੱਧਰ ਆਪਣੇ। ਹਾਂਜੀ ਹਾਂ ਹਾਂਜੀ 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 ਪੂਰਾ ਵਧੀਆ।
ਇੱਕ ਕਿਚਨ ਆ ਗਿਆ ਇੱਧਰਲੇ ਪਾਸੇ,
ਇਹ ਕਿਚਨ ਆ ਗਈ ਇੱਧਰ ਹੀ, ਇੱਧਰ ਬੈਕ ਸਾਈਡ ਤੇ ਬੈੱਡਰੂਮ ਆ ਗਿਆ ਆਪਣਾ ਜੀ।
ਦੋ ਬੈੱਡਰੂਮ ਆ ਗਏ। ਤੇ ਪਿੱਛੇ ਬਾਈ ਸਟੋਰ ਹੈ ਇਹਦੇ?
ਇਹ ਬੈੱਡਰੂਮ ਬੈੱਡਰੂਮ ਨਾਲ ਬਾਥਰੂਮ ਅਟੈਚ ਹੈ ਜੀ।
ਅੱਛਾ, ਉਹਦੇ ਨਾਲ ਵਾਸ਼ਰੂਮ ਅਟੈਚ ਹੈ।
ਹਾਂ ਜੀ ਹਾਂ, ਬੈਕ ਸਾਈਡ ਬੈੱਡਰੂਮ, ਇਹ ਨਾਲ ਬਾਥਰੂਮ ਅਟੈਚ ਹੈ ਜੀ ਇੱਥੇ।
ਠੀਕ ਹੈ ਜੀ। ਇਹ ਬਾਈ ਕਿੰਨੇ ਕੁ ਚੌੜੇ ਹੋਣੇ ਵਾ ਆਹ ਬੈੱਡਰੂਮ ਪਹਿਲਾਂ ਦੇ?
ਹੈਂ ਇਹ ਬਾਰਾਂ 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 ਦੇ।
ਇਹ ਹੋਣੇ ਬਾਰਾਂ ਬਾਈ ਬਾਰਾਂ, ਬਾਰਾਂ ਬਾਰਾਂ ਗਿਆਰਾਂ ਬਾਰਾਂ ਹਨਾ ਇੱਥੇ ਹੋਊਗਾ।
ਹਾਂ ਹਾਂਜੀ ਹਾਂਜੀ ਬਾਰਾਂ ਬਾਰਾਂ।
ਕਹਿੰਦਾ ਉਹਦਾ ਤੇਈ ਚੌਵੀ ਫਰੰਟ ਆ ਸਾਰਾ। ਬਾਈ ਹੁਣ ਜਿਵੇਂ ਆਪਾਂ ਇੱਥੋਂ ਬੈੱਡਰੂਮ ਕਹਿ ਰਹੇ ਹਾਂ, ਦੋ ਬੈੱਡਰੂਮ ਹੈ ਨਾ, ਜਿਵੇਂ ਵੀ ਇੱਧਰ ਪਿੱਛੇ ਦੋ ਕਿ ਕਿਸੇ ਵੀ ਆਪਣੇ ਭਰਾ ਦੇ ਦੋ ਬੈੱਡਰੂਮ ਬਣੇ ਹੁੰਦੇ ਆ, ਚਾਹੇ ਉਹ ਸਿੰਗਲ ਪੋਰਸ਼ਨ ਹੋਵੇ ਚਾਹੇ ਡਬਲ ਹੋਵੇ, ਇੱਥੇ ਲੌਬੀ ਹੈ, ਇੱਕ ਪਾਸੇ ਕਿਚਨ ਹੁੰਦਾ।
ਹਾਂਜੀ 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 ਹਾਂ ਜੀ ਹਾਂ। ਹਾਂਜੀ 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 ਹਾਂਜੀ
ਕਈ ਵਾਰੀ ਨਾ ਪੁਰਾਣੇ ਘਰਾਂ ਦੇ ਵਿੱਚ ਆਪਾਂ ਕੀ ਦੇਖਦੇ ਆ, ਪਿੱਛੇ ਦੋ ਕਮਰੇ ਹੁੰਦੇ ਆ, ਇੱਕ ਬਰਾਂਡਾ ਹੁੰਦਾ, ਉਹ ਬੰਦ ਹੁੰਦਾ, ਇੱਕ ਪਾਸੇ ਕਿਚਨ ਹੁੰਦਾ, ਇੱਕ ਪਾਸੇ ਬੈਠਕ ਹੁੰਦੀ ਹੈ ਜ਼ਿਆਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਜੇ ਉਦਾਂ ਦਾ ਘਰ ਆਪਣੇ ਬਣਿਆ ਹੋਇਆ ਤਾਂ ਤੁਸੀਂ ਉਹਨੂੰ ਇਦਾਂ ਦੀ ਲੁੱਕ ਦੇ ਸਕਦੇ ਹੋ ਬਾਹਰੋਂ।
ਹੂੰ ਹੂੰ ਹੂੰ।
ਬਹੁਤ ਸੋਹਣੀ ਲੁੱਕ ਦਿੱਤੀ ਹੈ ਬਾਈ ਉਹਨਾਂ ਨੇ। ਤੇ ਇੱਧਰ ਡਰਾਇੰਗ ਰੂਮ ਆ ਗਿਆ ਨਾ ਬਾਈ, ਇਹ ਜਿਹੜਾ ਆਪਾਂ ਬਾਹਰੋਂ ਪੋਰਚ ਦੇ ਵਿੱਚੋਂ ਕਹਿ ਰਹੇ ਸੀ ਗੇਟ ਦਿੱਤਾ, ਉਹ ਇਹਨੂੰ ਦਿੱਤਾ ਹੈ ਨਾ।
ਹਾਂਜੀ ਹਾਂਜੀ ਹਾਂ, ਡਰਾਇੰਗ। ਹੂੰ ਹੂੰ ਹੂੰ। ਹਾਂਜੀ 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 ਹਾਂਜੀ।
ਤੇ ਆਹ ਆ ਗਿਆ ਬਾਈ ਮੇਨ ਗੇਟ, ਇੱਧਰ ਕਿਚਨ ਹੋ ਗਿਆ, ਪਿੱਛੇ ਦੋ ਕਮਰੇ ਹੋ ਗਏ, ਇੱਧਰ ਵਾਸ਼ ਬੇਸਿਨ ਦਾ ਏਰੀਆ ਆ ਗਿਆ ਜੀ। ਉੱਪਰ ਬਾਈ ਜੇ ਆਪਾਂ ਗੱਲ ਕਰੀਏ ਕੀ ਕੁਛ ਹੈ,
ਉੱਪਰ ਆਪਣੇ ਮਤਲਬ ਉਰੇ ਇੱਕ ਬੈੱਡਰੂਮ ਹੈਗਾ, ਇੱਕ ਸਟੋਰ ਬਣਿਆ ਹੋਇਆ ਤੇ ਬੈੱਡਰੂਮ ਨਾਲ ਵਾਸ਼ਰੂਮ ਅਟੈਚ ਹੈ ਜੀ।
ਤੇ ਬਾਈ ਜੇ ਆਪਾਂ ਬਾਈ ਇਹ ਜਿੰਨਾ ਇਹਨੂੰ ਮੰਨ ਕੇ ਚਲੋ ਜਿਵੇਂ ਡਿਜ਼ਾਈਨ ਬਾਹਰੋਂ ਕੀਤਾ, ਅੰਦਰੋਂ ਤਾਂ ਕੁਛ ਖਾਸ ਨਹੀਂ ਜੋੜਿਆ ਹਨਾ ਆਪਾਂ।
ਹਾਂ ਹਾਂਜੀ ਹਾਂਜੀ ਹਾਂਜੀ। ਬਾਰਾਂ ਵਾਲੀ ਲੁੱਕ ਦਿੱਤੀ ਆਪਾਂ ਇਹਦੀ।
ਤੇ ਹਾਂ, ਇਹ ਕਿੰਨਾ ਟਾਈਮ ਲੱਗ ਗਿਆ ਸੀ ਤੇ?
ਇਹਦੇ ਵਿੱਚ ਮਤਲਬ ਡੇਢ ਦੋ ਕੁ ਮਹੀਨੇ ਲੱਗ ਗਏ, ਡੇਢ ਦੋ ਮਹੀਨੇ। ਤੇ ਬਾਕੀ ਜੇ ਮੰਨ ਲਓ ਬਰੀਕੀ ਦਾ ਕੰਮ ਸੀ ਸਾਰਾ, ਆਪਣੇ ਬਾਈ ਜੀ ਮਿਸਤਰੀ ਨੇ ਪੂਰਾ ਬਰੀਕੀ 'ਚ ਕੀਤਾ ਸਾਰਾ।
ਅੱਛਾ ਜੀ। ਹਾਂ, ਬਰੀਕੀ ਬਾਈ ਬਾਹਰੋਂ ਬਹੁਤ ਸੋਹਣਾ ਬਰੀਕੀ ਦਾ।
ਵੀ ਜਿਵੇਂ ਜਿਵੇਂ ਵੀ ਇਹਨਾਂ ਨੂੰ ਡਿਜ਼ਾਈਨਿੰਗ ਦਿੱਤੀ ਸੀ, ਕੱਲੀ ਕੱਲੀ ਚੀਜ਼ ਸਾਰੀ ਸੇਮ ਕੀਤੀ ਇਹਨਾਂ ਨੇ। ਹਾਂ ਜੀ ਹਾਂ, ਮੰਨ ਲਓ ਪੂਰਾ ਸਾਰਾ ਕੰਮ ਸਫਾਈ ਦਾ ਕੀਤਾ ਹੋਇਆ ਜੋ ਵੀ ਹੈਗਾ।
ਠੀਕ ਹੈ ਬਾਈ, ਠੀਕ ਹੈ। ਤੇ ਇੱਕ ਬਾਈ ਹੋਰ ਗੱਲ ਆਪਾਂ ਹਰ ਵਾਰੀ ਕਹਿੰਦੇ ਹੁੰਦੇ ਆ ਵੀ ਜਦੋਂ ਡਿਜ਼ਾਈਨ ਤੁਸੀਂ ਦੇ ਦਿੰਦੇ ਹੋ, ਆਪਣਾ ਮਕਸਦ ਹੁੰਦਾ ਹਰ ਰੋਜ਼ ਨਵੇਂ ਡਿਜ਼ਾਈਨ ਦਿਖਾਉਣਾ, ਨਵੇਂ ਜਿਹੜੇ ਵੀ ਆਰਕੀਟੈਕਟ ਭਰਾ ਨੇ ਡਿਜ਼ਾਈਨ ਬਣਾਇਆ ਹੁੰਦਾ ਆਪਾਂ ਉਹ ਲੋਕਾਂ ਸਾਹਮਣੇ ਲੈ ਕੇ ਆਉਣੇ ਆ।
ਹਾਂਜੀ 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 ਵੀਰੇ।
ਬਾਈ ਉਹਨੂੰ ਚਾਰ ਚੰਦ ਲਾਉਣੇ ਹੁੰਦੇ ਇੱਕ ਚੰਗੇ ਠੇਕੇਦਾਰ ਨੇ, ਜਿਵੇਂ ਕਿ ਇਹਨਾਂ ਨੇ ਕੀਤਾ ਕੰਮ, ਬਹੁਤ ਸੋਹਣਾ ਕੰਮ ਹੋਇਆ ਹੋਇਆ।
ਹਾਂਜੀ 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 ਹਾਂਜੀ, ਨਾ ਬਹੁਤ ਸੋਹਣਾ ਕੰਮ ਕੀਤਾ।
ਜੇ ਇੱਥੇ ਗੱਲ ਕਰੀਏ, ਇੱਥੇ ਕੀ ਕੀ ਰੱਖਿਆ, ਕੀ ਕੀ ਚੇਂਜ ਕੀਤਾ?
ਹਾਂਜੀ ਸਰ, ਇੱਥੇ ਨਾ ਮੰਨ ਲਓ ਇੱਕ ਆਪਣੇ ਇੱਕ ਬੈੱਡਰੂਮ ਬਣਾਤਾ ਆਪਾਂ ਨੇ, ਤੇ ਇੱਧਰ ਇੱਧਰ ਸਾਈਡ ਤੇ ਇੱਕ ਪੋਰਚ ਸੀਗਾ, ਆਪਾਂ ਇਹਨੂੰ ਮੰਨ ਲਓ, ਹਾਂ ਜੀ ਹਾਂ ਹਾਂ ਇੱਥੇ ਪੋ ਹਾਂਜੀ ਹਾਂਜੀ ਖੁੱਲ੍ਹਾ ਸੀ।
ਠੀਕ ਹੈ। ਜਿਹੜਾ ਬਾਈ ਆਪਾਂ ਐਂਟਰ ਹੋਏ ਸੀ ਉਹ ਸਾਰੇ ਖੁੱਲੇ ਹੀ ਸੀਗਾ ਇੱਦਾਂ?
ਇਹਨੂੰ ਆਪਾਂ ਮੰਨ ਲਓ ਕੰਮ ਲੈਤਾ ਗਾ ਇਹਦਾ, ਆਪਾਂ ਇੱਥੇ ਸਟੋਰ ਬਣਾਤਾ ਜੀ, ਮੰਨ ਲਓ ਥੱਲੇ ਆਪਣੇ।
ਠੀਕ ਹੈ ਜੀ। ਉਧਰੋਂ ਉੱਪਰ ਸੀ ਬਾਈ ਇਹ?
ਹਾਂਜੀ ਹਾਂਜੀ, ਓਪਨ ਸੀਗਾ ਜੀ, ਓਪਨ ਪੋਰਚ ਸੀ ਇਹ ਸਾਰਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਾਂ ਮੰਨ ਲਓ ਥੱਲੇ ਜਿਹੜਾ ਪੋਰਚ ਹੈਗਾ ਉੱਥੋਂ ਆਏਗੇ, ਉਹ ਪੋਰਚ, ਹਾਂ, ਉਹਦੇ ਉੱਪਰ ਸਟੋਰ ਬਣਾਤਾ ਆਪਾਂ ਨੇ।
ਹਾਂਜੀ, ਉਹਦੇ ਉੱਪਰ ਹੈ। ਅੱਛਾ ਜੀ,
ਤੇ ਇੱਧਰ ਬੈਕ ਸਾਈਡ ਤੇ ਉਹਦਾ ਆਪਣੇ ਵਾਸ਼ਰੂਮ ਦੇਤਾ।
ਠੀਕ ਹੈ। ਕਹਿਣ ਦਾ ਮਤਲਬ ਦੋ ਪੋਰਚ ਸੀਗੇ, ਇੱਕ ਉੱਪਰ ਵਾਲਾ ਹੋ ਗਿਆ, ਇੱਕ ਥੱਲੇ ਵਾਲਾ।
ਹਾਂਜੀ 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 ਹਾਂਜੀ। ਇੱਕ ਤਾਂ ਆਪਾਂ ਮੰਨ ਲਓ ਡਰਾਇੰਗ ਰੂਮ ਦੇ ਉੱਪਰ ਬੈੱਡਰੂਮ ਬਣ ਗਿਆ ਆਪਣਾ, ਤੇ ਆਪਣਾ ਪੋਰਚ ਦੇ ਉੱਪਰ ਸਟੋਰ ਬਣਾਤਾ ਜੀ।
ਹਾਂ ਹਾਂਜੀ, ਪੋਰਚ ਦੇ ਉੱਪਰ ਸਟੋਰ ਬਣਾਦਾ ਬਾਈ, ਪਾਰਟੀਸ਼ਨ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਆਹ ਆਪਣੀ ਮੰਨ ਲਓ ਲੋਬੀ ਆ ਗਈ, ਪੂਰੀ ਵਧੀਆ ਖੁੱਲੀ ਡੁੱਲੀ ਹੈਗੀ।
ਕਹਿਣ ਦਾ ਮਤਲਬ ਬਾਈ ਅੰਦਰ ਜੇ ਚੇਂਜਸ ਕੀਤੇ ਨੇ, ਜਿਵੇਂ ਡਰਾਇੰਗ ਰੂਮ ਦਾ ਆਪਾਂ ਮੇਨ ਗੇਟ ਤੋਂ ਤੁਸੀਂ ਟੇਪਰ ਸੀਗਾ ਉੱਥੇ ਗੇਟ ਦੇਤਾ, ਤੇ ਇੱਧਰਲੇ ਪੋਰਚ ਦਾ ਜਿਹੜਾ ਉੱਪਰ ਵਾਲਾ ਪੋਰਚ ਸੀ ਉਹਦਾ ਇੱਕ ਸਟੋਰ ਬਣਾਤਾ।
ਹਾਂਜੀ ਹਾਂਜੀ, ਉਹਨੂੰ ਚੌਰਸ ਕਰਕੇ। ਹਾਂਜੀ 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 ਹਾਂਜੀ, ਸਟੋਰ ਬਣਾ।
ਜਿਹੜੀਆਂ ਜਿਹੜੀਆਂ ਆਪਸ਼ਨ ਅੱਜ ਘੱਟ ਸੀਗੀਆਂ ਕੋਠੀ 'ਚ ਉਹ ਪੂਰੀਆਂ ਕਰਤੀਆਂ।
ਹਾਂਜੀ ਹਾਂਜੀ ਹਾਂਜੀ, ਉਹ ਪੂਰੀਆਂ ਕਰਤੀ ਆਪਾਂ।
ਹਾਂ, ਤੇ ਬਾਈ ਹੁਣ ਦੇ ਡਿਜ਼ਾਈਨ ਦੇ ਹਿਸਾਬ ਨਾਲ ਬਹੁਤ ਸੋਹਣੀ ਕੋਠੀ ਹੈ, ਤੇ ਬਾਕੀ ਛੱਤਾਂ ਤਾਂ ਮਜ਼ਬੂਤ ਨੇ ਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ, ਨਹੀਂ ਸਾਰਾ ਕੁਝ ਪੂਰਾ ਵਧੀਆ ਬਣਾਇਆ ਵੀਰੇ, ਐਵੇਂ ਕੋਈ।
ਤੇ ਇੱਧਰ ਵਾਸ਼ਰੂਮ ਦੇਤਾ ਬਾਈ ਆ ਜਾਓ।
ਹਾਂਜੀ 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 ਹਾਂਜੀ। ਇੱਧਰ ਬੈਕ ਸਾਈਡ ਵਾਸ਼ਰੂਮ ਆ ਗਿਆ ਆਪਣਾ ਇਹ, ਤੇ ਬੈਕ ਸਾਈਡ ਖਾਲੀ ਜਗ੍ਹਾ ਆ ਗਈ ਮੰਨ ਲਓ ਆਪਣੇ।
ਤੇ ਆਪਾਂ ਬਾਈ ਠੀਕ ਹੈ ਬਾਈ, ਠੀਕ ਹੈ।
ਇੱਧਰ ਇੱਥੋਂ ਪੌੜੀਆਂ ਜਾ ਰਹੀਆਂ ਨੇ ਉੱਪਰ ਨੂੰ।
ਤੇ ਨਾਲੇ ਬਾਈ ਸਾਰਾ ਸੋਲਾਂ ਸਤਾਰਾਂ ਸੌ ਸਕੁਅਰ ਫੁੱਟ ਏਰੀਆ, ਕੋਈ ਇਹ ਨਹੀਂ ਹੋਇਆ ਵੀ ਏਰੀਆ ਵਧਾਈ ਚੱਲੋ। ਤੇ ਨਾਲੇ ਬਾਈ ਫਰੰਟ ਬਹੁਤ ਸੋਹਣਾ ਦਿੱਤਾ ਹੈ।
ਹਾਂਜੀ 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 ਹਾਂਜੀ
ਤੇ ਬਾਕੀ ਤੁਹਾਨੂੰ ਫਰੰਟ ਕਿਵੇਂ ਲੱਗਿਆ ਤੁਸੀਂ ਕਮੈਂਟਾਂ 'ਚ ਦੱਸਣਾ। ਤੇ ਇੱਕ ਅਲੱਗ ਜਿਹੇ ਤਰੀਕੇ ਦਾ ਫਰੰਟ ਹੈ ਇਹਦਾ, ਵਿਲਾ ਟਾਈਪ ਕਹਿ ਸਕਦੇ ਆਪਾਂ, ਨਿਓ ਕਲਾਸਿਕ ਲੁੱਕ ਵੀ ਕਹਿ ਸਕਦੇ ਹਾਂ ਨਾ ਬਾਈ।
ਹਾਂਜੀ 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 ਸਰ, ਇਹ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਇਹ ਚੀਜ਼ ਅੱਜ ਕੱਲ੍ਹ ਆਪਣੇ।
ਤੇ ਅਗਰ ਤੁਸੀਂ ਡਿਜ਼ਾਈਨ ਕਰਾਉਣਾ ਹੋਵੇ ਬਾਈ ਹੋਰੀ ਮੌਜੂਦ ਨੇ। ਹਾਂਜੀ ਬਾਈ, ਜ਼ਿਆਦਾ ਚੱਲਦੇ ਆ ਮਾਡਰਨ ਮਾਡਰਨ ਲੁੱਕ ਤੇ ਜਾਂ ਕਲਾਸਿਕ ਲੁੱਕ।
ਹਾਂਜੀ ਹਾਂਜੀ ਹਾਂਜੀ, ਕਲਾਸਿਕ ਲੁੱਕ, ਇਹ ਵਿਲਾ ਟਾਈਪ ਦੀ ਲੁੱਕ ਆ ਗਈ ਆਪਣੀ।
ਇਹਦੇ ਇਹਦੇ 'ਚ ਇੱਕ ਆ ਬਾਈ, ਇਹਦੇ 'ਚ ਜਿਵੇਂ ਕਿ ਕੁਛ ਚੇਂਜ ਨਹੀਂ, ਬਾਹਰੋਂ ਲਿਆ ਕੇ ਯੂਜ਼ ਨਹੀਂ ਕੀਤਾ। ਇਹ ਇੱਕ ਇੱਕ ਆਪਾਂ ਬਾਈ ਹੋਰ ਦੇਖਿਆ, ਇਹ ਜ਼ਿਆਦਾ ਕਰਨਾਟਕਾ ਵੱਲ ਉਧਰ ਥੋੜ੍ਹੇ ਡਿਜ਼ਾਈਨ ਜ਼ਿਆਦਾ ਹੁੰਦੇ ਆ ਨਾ, ਆਪਾਂ ਜ਼ਿਆਦਾ ਦੇਖਦੇ ਆ, ਉਦਾਂ ਦਾ ਡਿਜ਼ਾਈਨ ਦਿੱਤਾ ਹੋਇਆ।
ਹਾਂਜੀ, ਨਹੀਂ ਸਾਰਾ ਆਪ ਹੱਥੀਂ ਤਿਆਰ ਕਰਾਇਆ ਜੀ ਇਹ। ਹਾਂਜੀ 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 ਵੀਰੇ। ਹਾਂਜੀ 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 ਹਾਂਜੀ
ਤੇ ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਬਾਈ ਹੋਰੀ ਨਾਲ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।